ਉਹ ਜਾ ਕਾਲੀ, ਆ ਕੀ ਕਰ ਲਈ ਗੁਰੂ, ਇਹਦਾ ਪਾਣੀ ਛੱਡ ਗਈ ਹੈ। ਖੇਤ ਚੱਲੇ ਆ, ਅੱਸੀ ਪਰਸੈਂਟ ਜਿਹੜਾ ਕਿ ਮਾਲ ਮੱਤਾ ਆਪਾਂ ਬਾਸਮਤੀ ਵਾਸਤੇ ਲੈ ਆਏ ਆ। ਆਖਰਕਾਰ ਕੀ ਕੀ ਲੈ ਕੇ ਆਏ ਆ? ਆਹ ਬੇਲਾ ਨਾਲ ਲਗਭਗ ਚੌਦਾਂ ਹਜ਼ਾਰ ਸੱਤ ਅੱਠ ਸੌ ਦਾ ਇੱਕ ਆ ਇਹ, ਤੇ ਇੱਕ ਗੱਟਾ ਮੈਂ ਪਹਿਲਾਂ ਲਿਆਂਦਾ ਸੀ। ਟੋਟਲ ਜਿਹੜਾ ਮਾਲ ਮੱਤਾ ਅੱਸੀ ਪਰਸੈਂਟ ਆ, ਉਹ ਲਗਭਗ ਮੇਰਾ ਸੋਲਾਂ ਸਾਢੇ ਸੋਲਾਂ ਹਜ਼ਾਰ ਰੁਪਏ 'ਚ ਆ ਗਿਆ, ਜਿਹਦੇ ਵਿੱਚ ਸਪਰੇਆਂ ਬਾਹਰ ਨੇ ਤੇ ਬਾਕੀ ਸਾਰਾ ਜੋ ਵੀ ਜ਼ਿੰਕ, ਸਲਫੇਟ, ਕੈਲਸ਼ੀਅਮ, ਫੈਲਸ਼ੀਅਮ ਜੋ ਵੀ ਝੋਨੇ ਬਾਸਮਤੀ ਦੇ ਵਿੱਚ ਆਪਾਂ ਪਾਉਣਾ ਨਾ, ਉਹ ਸਾਰਾ ਲੈ ਆਏ ਆ। ਹੁਣ ਆਪਾਂ ਕੀ ਕਰਨ ਲੱਗੇ ਆ ਵੀ ਸੱਤ ਦਿਨ ਪਹਿਲਾਂ ਹੀ ਆਪਾਂ ਪਟਾਸ, ਡੀ ਏ ਪੀ ਤੇ ਨਾਲ ਪਾਵਾਂਗੇ ਜਿਹੜੀ ਉਹ ਜਿਪਸਮ ਆ। ਆਪਣੇ ਕੋਲੇ ਦੋ ਤਰ੍ਹਾਂ ਦੀ ਜਿਪਸਮ ਆ। ਇੱਕ ਤਾਂ ਦੇ ਕੇ ਗਏ ਸੀ ਆਪਾਂ ਨੂੰ, ਆਈ ਸੀ ਸਪੈਸ਼ਲ ਹਨੂੰਮਾਨਗੜ੍ਹ ਤੋਂ ਵੀਰ, ਤੇ ਇੱਕ ਜਿਪਸਮ ਆਪਾਂ ਲੈ ਕੇ ਆਏ ਇਫਕੋ ਦੀ। ਹੁਣ ਦੋਵਾਂ ਦਾ ਰਿਜ਼ਲਟ ਵੀ ਦੇਖਾਂਗੇ। ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਲੌਗ ਕਰਨ ਲੱਗੇ ਸਟਾਰਟ। ਕਾਲੀ ਆ ਚੁੱਕਿਆ, ਅਸੀਂ ਚੱਲੇ ਖੇਤ। ਸਭ ਤੋਂ ਪਹਿਲਾਂ ਤੈਨੂੰ ਮਾਲ ਮੱਤਾ ਪੈਟਰੋਲ ਲੈਣ ਦਾ ਉਹ ਫੁੱਲ ਕਰ ਲਿਆ। ਆ ਰਹੀ ਰੇਹੜੀ, ਬੜੇ ਕੰਮ ਆਉਂਦੀ ਆ। ਮੈਨੂੰ ਕਈ ਕਹਿੰਦੇ ਵੀ ਮੱਲੀ ਸਾਹਿਬ ਆਹ ਰੇਹੜੀ ਸਾਨੂੰ ਦੇ ਦਿਓ, ਹੈਂ ਘਰੇ ਵਿਹਲੀ ਤੁਸੀਂ ਕੀ ਕਰਨੀ ਆ? ਪਰ ਮਿੱਤਰੋ ਇਹ ਬੜੇ ਕੰਮ ਦੀ ਚੀਜ਼ ਆ। ਇਹਦੇ 'ਤੇ ਮੈਂ ਨੱਕੇ ਲੱਦ ਕੇ ਲਿਆ ਸੀ ਤੇ ਅੱਜ ਇਹਦੇ 'ਤੇ ਹੁਣ ਰੇਹ ਸਪਰੇਅ ਲਿਜਾਣ ਵਾਸਤੇ ਬੈਸਟ ਆ। ਤਾਂ ਮਿੱਤਰੋ ਆਹ ਰੂਮ ਆ ਜਿਹੜਾ ਕਿ ਜਿੱਥੇ ਆਪਾਂ ਪਹਿਲਾਂ ਰਹਿੰਦੇ ਹੁੰਦੇ ਸੀ, ਉਸ ਜਗ੍ਹਾ 'ਤੇ ਆਪਾਂ ਐਰਕੇ ਨੂੰ ਯਾਨੀ ਕਿ ਜਿਹੜਾ ਆਪਣਾ ਖਾਦ ਦਾ ਰੂਮ ਬਣ ਗਿਆ, ਫਸਲ ਵਾਸਤੇ ਜਿਹੜੀ ਖਾਦ ਰੇਹ ਕੰਡਾ ਇੱਥੇ ਰੱਖੀ ਦੀ ਆ। ਦਸ ਗੱਟੇ ਮੈਂ ਯੂਰੀਆ ਲਿਆਂਦੀ, ਜਿਹਦੇ 'ਚੋਂ ਮੈਂ ਨੌ ਗੱਟੇ ਬਾਸਮਤੀ ਦੇ ਵਿੱਚ ਪਾਉਣੀ ਆ, ਚਾਰ ਕਿੱਲੇ ਆਪਣੇ ਕੋਲੇ ਵਾਹਣ ਆ। ਅਤੇ ਆਹ ਹੈਗੀ ਆ ਜੀ ਜਿਪਸਮ ਮਿਫਕੋ ਦੀ। ਇੱਕ ਆਪਣੇ ਕੋਲੇ ਜਿਪਸਮ ਉਹ ਪਈ ਆ, ਉਹਦੀ ਮੈਂ ਫੋਟੋ ਦੇ ਵਿੱਚ ਤੁਹਾਨੂੰ ਵੀ ਲਾ ਦਿੰਦਾ। ਦੋ ਕਿੱਲਿਆਂ 'ਚ ਇਹ ਪਾਉਣੀ, ਦੋ ਕਿੱਲਿਆਂ 'ਚ ਆਪਾਂ ਉਹ ਪਾਉਣੀ ਆ। ਅਤੇ ਆਹ ਰਹੀ ਹੈ ਜੀ ਜਿੰਕ, ਲੋਹਾ ਇਕੱਲਾ ਓਨਲੀ ਲੋਹਾ। ਆਹ ਰਹੀ ਹੈ ਜਿੰਕ ਤੇਤੀ ਪਰਸੈਂਟ ਮਿਫਕੋ ਦੀ। ਇੱਧਰ ਡੀ ਏ ਪੀ ਦੇ ਦੋ ਗੱਟੇ, ਇੱਕ ਇੱਧਰ ਪਿਆ, ਇੱਕ ਉੱਧਰ ਪਿਆ। ਆਹ ਰਿਹਾ ਪੋਟਾਸ, ਮਿਫਕੋ ਦੀ ਪੋਟਾਸ, ਪੋਟਾਸ਼ੀਅਮ ਮੈਕੋਬਲਿਜ ਬਾਇਓ ਕੇ ਐਮ ਬੀ ਫਰਟੀਲਾਈਜ਼ਰ, ਅਤੇ ਪੰਜਾਹ ਕਿਲੋ ਦਾ ਗੱਟਾ ਇਹ ਐਰਕੀ ਆਇਆ ਸੱਤ ਸੱਤ ਸਾਢੇ ਅੱਠ ਸੌ ਦੀ ਇਹ ਪਈ। ਅਤੇ ਬਾਕੀ ਬਿੱਲ ਤੁਸੀਂ ਦੇਖ ਸਕਦੇ ਜੀ। ਹਾਂਜੀ, ਅਤੇ ਮਿੱਤਰਾ ਰੈਡੀ ਆ?
ਹਾਂਜੀ।
ਲੱਦ ਲਈਏ? ਲਓ ਵੀ ਮਿੱਤਰੋ, ਹੁਣ ਅਸੀਂ ਲੱਦਦੇ ਹਾਂ। ਅਤੇ ਆਹ ਜਿਹੜਾ ਸਾਰਾ ਆਪਣੇ ਕੋਲੇ ਮਟੀਰੀਅਲ ਆ, ਆਹ ਦੇਖ ਸਕਦੇ ਜੀ ਤੁਸੀਂ। ਤਾਂ ਲਗਭਗ ਅੱਸੀ ਪਰਸੈਂਟ ਮਟੀਰੀਅਲ ਆਪਣੇ ਕੋਲੇ ਮਿੱਤਰੋ ਆ ਗਿਆ ਅਤੇ ਟੋਟਲ ਖਰਚਾ ਦੱਸਾਂਗੇ ਵੀ ਕੀ ਆਉਂਦਾ। ਹਾਂ, ਅਤੇ ਸੁਸਾਇਟੀ ਬਹੁਤ ਵਧੀਆ ਕਾਲੇ, ਜਿਨ੍ਹਾਂ ਦਾ ਸੁਸਾਇਟੀ 'ਚ ਖਾਤਾ ਨਾ, ਹੁਣ ਮੇਰਾ ਸੁਸਾਇਟੀ 'ਚ ਖਾਤਾ ਸੀ ਅਤੇ ਮੈਂ ਉੱਥੋਂ ਆਹ ਸਾਰੀਆਂ ਚੀਜ਼ਾਂ ਚੱਕ ਲਿਆ। ਹੁਣ ਜਿਹੜੇ ਸੁਸਾਇਟੀ ਨਹੀਂ ਭਰਦੇ ਉਹ ਜਾਂਦੇ ਸ਼ਹਿਰ, ਅਤੇ ਸ਼ਹਿਰ ਕੀ ਕਰਦੇ ਆ, ਡੀ ਏ ਪੀ ਦੇ ਨਾਲ ਇੱਕ ਉਹ ਲੀਟਰ ਜਿਹਾ ਥਮਾ ਦਿੰਦੇ ਆ, ਜਿੰਕ ਦੇ ਨਾਲ ਐਵੇਂ ਹੀ ਵਰਾਇਟੀਆਂ ਜਿਹੀਆਂ ਦੇਈ ਜਾਂਦੇ ਆ। ਅਤੇ ਇਸ ਕਰਕੇ ਮਿੱਤਰੋ ਪਿੰਡ ਦੇ ਵਿੱਚ ਸੁਸਾਇਟੀ ਜੇਕਰ ਹੈਗੀ ਆ ਤਾਂ ਭਰਿਆ ਕਰੋ। ਮੈਨੂੰ ਕਿੱਡਾ ਸੁੱਖ ਬਣਿਆ ਹੈ ਨਾ। ਅਤੇ ਲਗਭਗ ਮੇਰਾ ਅੱਸੀ ਪਰਸੈਂਟ ਜਿਹੜਾ ਸਮਾਨ ਆ ਇੱਥੇ ਹੀ ਆ ਗਿਆ। ਅਤੇ ਆਹ ਐਰਕੀ ਆਪਾਂ ਮਿੱਤਰੋ ਪਾ ਰਹੇ ਹਾਂ, ਲਗਭਗ ਮੇਰਾ ਸਾਢੇ ਸੋਲਾਂ ਹਜ਼ਾਰ ਰੁਪਈਆ ਲੱਗ ਚੁੱਕਿਆ ਚਾਰਾਂ ਕਿੱਲਿਆਂ 'ਤੇ। ਜਿਹੜੇ ਖਾਦ ਪਦਾਰਥ ਪਾਉਣੇ ਆ, ਫੂਡ ਕਰਨ ਵਾਸਤੇ ਚੀਜ਼ਾਂ ਜਿਹੜੀਆਂ ਮੇਰੇ ਕੋਲੇ ਮੌਜੂਦ ਨੇ। ਇਸ ਤੋਂ ਉੱਤੇ ਆਪਾਂ ਜਿਹੜੀਆਂ ਸਪਰੇਆਂ ਕਰਨੀਆਂ ਨੇ ਉਹ ਫੰਗੀਸਾਈਡ ਅਤੇ ਤੇਲੇ ਤੋਂ ਅਤੇ ਸੁੰਡੀ ਤੋਂ ਕਰਨੀਆਂ ਨੇ, ਕੋਈ ਫ ਹੋਰ ਨਹੀਂ ਪਾਉਣਾ ਆਪਾਂ ਇਸ ਤੋਂ ਇਲਾਵਾ। ਬਾਸਮਤੀ ਗਿਆਰਾਂ ਇੱਕੀ ਲਾ ਰਹੇ ਹਾਂ ਅਤੇ ਕਰਦੇ ਹਾਂ ਵਲੋਗ ਸਟਾਰਟ। ਚਾਹ ਆ ਗਈ ਹੈ ਗੁੜੀਆ ਲੈ ਕੇ। ਲੈ ਕਾਲੀ ਚਾਹ ਪੀ ਲਾ ਪਹਿਲਾਂ ਓਏ, ਚਾਹ ਪੀ ਲਾ ਪਹਿਲਾਂ, ਚੱਕ ਚਾਹ ਪੀ ਲਾ ਹੈਂ। ਅਤੇ ਹੁਣ ਮਿੱਤਰੋ ਆਪਾਂ ਤੁਹਾਨੂੰ ਮਿਲਾਂਗੇ।
ਹਾਏ।
ਲਓ ਵੀ ਮਿੱਤਰੋ ਖੇਤ ਆ ਗਏ ਆ, ਕੰਮ ਹੋ ਗਿਆ ਸਟਾਰਟ।
ਹੁਣ ਅਸੀਂ ਆ ਗਏ ਹਾਂ ਖੇਤ।
ਲਗਭਗ। ਉਹ ਜਾ ਕਾਲੀ, ਆ ਕੀ ਕਰ ਲਈ ਗੁਰੂ? ਇਹਦਾ ਪਾਣੀ ਛੱਡ ਗਈ ਹੈਂ।
ਮੈਂ ਤੈਨੂੰ ਕਿਹਾ ਤਾਂ ਹੈਗਾ ਸੀਗਾ।
ਜਿਪਸਮ ਤੇ ਡੀਏਪੀ ਰਲਦੀ ਨਹੀਂ ਹਨਾ, ਇਹਦਾ ਪਾਣੀ ਛੱਡ ਗਈ ਗੁਰੂਆ। ਹੁਣ ਹੁਣ ਓਏ ਚੱਲ। ਮਿੱਤਰੋ, ਜਿਪਸਮ ਤੇ ਡੀਏਪੀ ਵੇਖ ਲਓ, ਡਾਕਟਰ ਫੇਲ ਕਰਤਾ ਸੀ। ਡਾਕਟਰ ਨੂੰ ਫੋਨ ਕਰਕੇ ਪੁੱਛਿਆ, ਮੈਂ ਕਿਹਾ ਬਾਈ ਜਿਪਸਮ ਤੇ ਡੀਏਪੀ ਰਲ ਜੂਗੀ? ਕਹਿੰਦੇ ਯਾਰ ਰਲ ਜੂਗੀ, ਕੋਈ ਚੱਕਰ ਨਹੀਂ, ਪਾ ਦਿਓ। ਪਰ ਆਹ ਦੇਖੋ ਜੀ, ਪਾਣੀ ਛੱਡ ਗਈ ਹੈ। ਉਹਦੇ ਅੱਖ ਦਾ ਚੱਲ ਸੇਵਕਾ ਕੰਮ ਤਾਂ ਖਤਰੇ ਵਾਲਿਆ। ਕਾਲੀ ਜਲਦੀ ਜਲਦੀ ਪਰ ਤੇ ਛੇਤੀ ਛੇਤੀ ਕਰੀਏ, ਨਹੀਂ ਤਾਂ ਇਹ ਪਾਣੀ ਬਣ ਗਿਆ, ਆਪਣੇ ਪੱਲੇ ਕੱਖ ਨਹੀਂ ਰਹਿਣਾ। ਲਓ ਵੀ ਮਿੱਤਰੋ, ਸੱਤ ਦਿਨ ਪਹਿਲਾਂ ਆਪਾਂ ਪਾਉਣ ਲੱਗੇ ਆ ਮਟੀਰੀਅਲ। ਕੱਲ ਅੱਜ ਡੀਏਪੀ ਤੇ ਜਿਪਸਮ, ਜਿਹਦੇ ਚ ਸਲਫਰ ਤੇ ਕੈਲਸ਼ੀਅਮ ਹੁੰਦਾ, ਤੇ ਨਾਲ ਪਾਵਾਂਗੇ ਉਹ ਸੁਪਰ। ਤੇ ਦੋ ਗੱਟਿਆਂ, ਦੋ ਕਿੱਲਿਆਂ 'ਚ ਜੇ ਜਿਪਸਮ ਇੱਕ ਆਈ ਪਈ ਆ ਬ੍ਰਾਂਡਡ ਨਿਊ, ਜਿਹੜੀ ਕਿਰਪਾ ਵਾਲਿਆਂ ਦੀ, ਗੁਰੂ ਕਿਰਪਾ ਵਾਲਿਆਂ ਦੀ, ਉਹ ਪਾ ਕੇ ਫਿਰ ਤੁਹਾਨੂੰ ਦੋਵਾਂ ਦਾ ਰਿਜ਼ਲਟ ਦੱਸਾਂਗੇ। ਪਾਉਣ ਸੱਤ ਦਿਨ ਪਹਿਲਾਂ ਲੱਗੇ ਆ। ਅੱਜ ਪਾ ਕੇ ਕੱਲ ਨੂੰ ਕਲਟੀਵੇਟਰ ਮਾਰਾਂਗੇ, ਪਰਸੋਂ ਸੁਹਾਗਾ ਮਾਰਾਂਗੇ। ਮਾਰ ਕੇ ਸੁਹਾਗਾ ਦੇ ਵਿਚਾਲੇ ਵੱਟ ਪਾ ਕੇ ਤੇ ਅੱਠ ਜਾਂ ਨੌਂ ਨੂੰ ਪਾਣੀ ਛੱਡਾਂਗੇ। ਇਹ ਸਾਡਾ ਤਜਰਬਾ, ਨਿੱਜੀ ਤਜਰਬਾ। ਕਾਲੀ ਕਹਿੰਦਾ ਤੂੰ ਸੱਤ ਦਿਨ ਪਹਿਲਾਂ ਪਾ ਕੇ ਵੇਖ, ਬਾਈ ਦੇ ਕਹਿਣ ਤੇ ਆਪਾਂ ਇਹ ਤਜਰਬਾ ਕਰਨ ਲੱਗੇ ਆ। ਤੇ ਕਾਲੀ ਖਿੱਚ ਮੀਟਰ ਹੈ। ਮਿੱਤਰੋ, ਜਿਪਸਮ ਤੇ ਡੀਏਪੀ ਜਿਹੜੀ ਅਸੀਂ ਮਿਕਸ ਕੀਤੀ ਨਾ, ਉਹਨੇ ਸਾਡੀਆਂ ਤਾਂ ਸ਼ੱਕੀਆਂ ਛੁਡਾਤੀਆਂ। ਫਿਰ ਅਸੀਂ ਘਰੋਂ ਸਕੈਸ਼ ਵਾਲਾ ਪਾਣੀ ਮੰਗਾਇਆ। ਤੁਸੀਂ ਵੀ ਜੇਕਰ ਜਿਪਸਮ ਤੇ ਡੀਏਪੀ ਰਲਾ ਰਹੇ ਹੋ ਤਾਂ ਕਦੀ ਨਾ ਰਲਾਇਆ ਜੇ। ਹਾਂ, ਉਹਦਾ ਡਾਊਨਫਾਲ ਤਾਂ ਕੋਈ ਨਹੀਂ, ਪਰ ਖਿਲਾਰਨੀ ਬੜੀ ਔਖੀ ਆ, ਠੀਕ ਹੈ ਕਿ ਨਹੀਂ? ਸੁੱਕਾ ਵਾਹਣ ਸੀ ਤੇ ਖਿਲਰੀ ਤਾਂ ਜਾਂਦੀ ਆ, ਪਰ ਜੱਕ ਬਣ ਜਾਂਦਾ। ਕੋਸ਼ਿਸ਼ ਸਾਡੀ ਇਹ ਆ ਵੀ ਛੇਤੀ ਤੋਂ ਛੇਤੀ ਕਰੀਏ। ਤੇ ਆਹ ਪਾਣੀ ਆ, ਮੈਂ ਕਿਹਾ ਤੂੰ ਪਹਿਲਾਂ ਪਾਣੀ ਪੂਣੀ ਪੀ, ਫੇਰ ਹੀ ਦੇਖਦੇ। ਮਿੱਤਰੋ, ਸਾਡੇ ਸਿਆਣੇ ਬਜ਼ੁਰਗ ਕਹਿੰਦੇ ਆ ਵੀ ਜਿਹੜੀ ਡੀਏਪੀ ਹੋ ਗਈ, ਪੋਟਾਸ ਹੋ ਗਈ ਜਾਂ ਜਿਪਸਮ ਹੋ ਗਈ, ਇਹਨੂੰ ਘੱਟੋ ਘੱਟ ਵੀ ਜੇਕਰ ਤੁਸੀਂ ਖੇਤ ਦੇ ਵਿੱਚ ਪਾਉਂਗੇ ਤਾਂ ਸੱਤ ਦਿਨ ਲੱਗਦੇ ਨੇ ਅਸਰ ਕਰਨ ਦੇ ਵਿੱਚ। ਲਗਭਗ ਇਹਦਾ ਦੋ ਤੋਂ ਤਿੰਨ ਮਹੀਨੇ ਲੰਬਾ ਅਸਰ ਰਹਿੰਦਾ। ਇਸ ਕਰਕੇ ਅਸੀਂ ਸੱਤ ਦਿਨ ਪਹਿਲਾਂ ਪਾ ਰਹੇ ਹਾਂ। ਪਹਿਲਾਂ ਅਸੀਂ ਜਿਪਸਮ ਤੇ ਡੀਏਪੀ ਪਾਈ, ਫਿਰ ਅਸੀਂ ਪੋਟਾਸ ਲਿਆਂਦੀ। ਹਾਲਾਂਕਿ ਜਿਪਸਮ ਤੇ ਡੀਏਪੀ ਰਲਦੀ ਨਹੀਂ, ਡੀਏਪੀ ਰਲਦੀ ਨਹੀਂ, ਉਹਨੂੰ ਕੱਲੀ ਪਾਓ। ਪੋਟਾਸ ਤੇ ਜਿਪਸਮ ਰਲਾ ਕੇ ਤੁਸੀਂ ਪਾ ਸਕਦੇ ਸੀ, ਪਰ ਪੋਟਾਸ ਦੇ ਵਿੱਚ ਵੀ ਦੇਖ ਲਓ ਘਪਲਾ ਇੱਕ, ਹਾਂਜੀ, ਮਿਫਕੋ ਦੀ ਪੋਟਾਸ ਆ। ਤੇ ਆਹ ਦੇਖੋ ਜੀ, ਦੋ ਕਲਰੀ ਯਾਨੀ ਕਿ ਪੋਟਾਸ ਸਾਨੂੰ ਮਿਲੀ ਹੈ ਤਾਂ ਚੰਗੀ ਹੈ ਖੈਰ। ਇੱਕ ਬੜੀ ਸੋਹਣੀ ਤੇ ਕਿੱਡੇ ਸੋਹਣੇ ਦਾਣੇਦਾਰ ਬਣਾਈ ਹੈ ਤੇ ਇੱਕ ਪਾਊਡਰ ਆ ਬਿਲਕੁਲ। ਦੋ ਗੱਟੇ ਸਾਨੂੰ ਹੋਰ ਮਿਲ ਗਏ, ਦੋ ਹੋਰ ਮਿਲ ਗਏ, ਇਹਨਾਂ ਨੂੰ ਫਿਰ ਅਸੀਂ ਮਿਕਸ ਕਰਕੇ ਇਦਾਂ ਕਰਕੇ ਪਾਇਆ ਤੇ ਅੱਜ ਦਾ ਵਲੌਗ ਐਂਡ ਕੀਤਾ। ਬਾਕੀ ਦੋਸਤੋ, ਤੁਸੀਂ ਦੱਸੋ, ਸੱਤ ਦਿਨ ਪਹਿਲਾਂ ਪਾਉਣੀ ਚਾਹੀਦੀ?